ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਕੈਲਗਰੀ ਤੋਂ ਵੀਰ ਇੰਦਰਪਾਲ ਸਿੰਘ ਜੀ ਦਾ। ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਡਾਕਟਰ ਅਮਰਜੀਤ ਸਿੰਘ ਜੀ ਅਤੇ ਜੀ ਸਰਦਾਰ ਅਮਰਜੀਤ ਸਿੰਘ ਜੀ ਲਈ ਇੱਕ ਹੋਰ ਸਵਾਲ ਜਾਂ ਮੁੱਦਾ।
ਸਤਿ ਸ੍ਰੀ ਅਕਾਲ।
ਤੁਹਾਨੂੰ ਪਤਾ ਹੀ ਹੋਣਾ ਹੈ ਕਿ ਯੂਰਪ 'ਚ ਇਸ ਸਮੇਂ ਪ੍ਰਵਾਸੀ ਰਿਫਿਊਜੀ ਕ੍ਰਾਈਸਿਸ ਚੱਲ ਰਿਹਾ ਹੈ। ਇਸ ਬਾਰੇ ਆਪ ਜੀ ਦੇ ਵਿਚਾਰ ਜਾਣਨਾ ਚਾਹੁੰਦਾ ਹਾਂ। ਇਹ ਕ੍ਰਾਈਸਿਸ ਪੱਛਮ 'ਚ ਬੈਠੇ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਮੈਂ ਸਮਝਦਾ ਹਾਂ ਕਿ ਇਹ ਸਿੱਖਾਂ ਲਈ ਔਖਾ ਸਮਾਂ ਹੈ, ਕਿਉਂਕਿ ਇਸ ਕਰਕੇ ਹੋ ਸਕਦਾ ਹੈ ਕਿ ਪੰਜਾਬੀਆਂ ਜਾਂ ਹੋਰ ਦੇ ਪ੍ਰਵਾਸ 'ਚ ਅੜਿੱਕਾ ਲੱਗੇ ਤੇ ਪੱਛਮੀ ਮੁਲਕ ਕਿਸੇ ਵੀ ਬਾਗੀ ਹਥਿਆਰਬੰਦ ਸੰਘਰਸ਼ ਨੂੰ ਸਪੋਰਟ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਗੇ, ਜਿਵੇਂ syria, ਲੀਬੀਆ ਅਤੇ ਇਰਾਕ 'ਚ ਹੋਇਆ। ਹਥਿਆਰਬੰਦ ਸੰਘਰਸ਼ ਤੋਂ ਬਾਅਦ ਹੋ ਸਕਦਾ ਹੈ ਕਿ ਉਹਨਾਂ ਨੂੰ ਹੋਰ ਰਿਫਿਊਜ਼ੀਆਂ ਨੂੰ ਪਨਾਹ ਦੇਣੀ ਪਵੇ। ਇਸ ਕਰਕੇ ਇਹ khalistan ਦੇ ਕੇਸ ਤੇ ਨਾ ਪੱਖੀ ਪ੍ਰਭਾਵ ਪੈਂਦਾ ਹੈ। ਸਿੱਖ ਹੋਣ ਦੇ ਨਾਤੇ ਅਸੀਂ ਐਲਾਨ ਕੁਰਦੀ ਦੀ ਮੌਤ ਨਾਲ ਹਮਦਰਦੀ ਰੱਖਦੇ ਹਾਂ, ਪਰ ਪਤਾ ਨਹੀਂ ਕਿਉਂ ਇਹ ਫੋਟੋ ਦੇਖ ਕੇ ਹੁਣ ਸਾਗ ਪੱਛਮੀ ਜਗਤ ਕਿਉਂ ਰੋਣ ਲੱਗ ਪਿਆ। ਜਦ ਇਹ ਦੁਨੀਆ ਦੇ ਵੱਖ-ਵੱਖ ਹਿੱਸਿਆਂ 'ਚ ਨਿਰਦੋਸ਼ਾਂ ਤੇ ਬੰਬਾਰੀ ਕਰਦੇ ਹਨ ਤਾਂ ਇਹਨਾਂ ਨੂੰ ਕੋਈ ਹਮਦਰਦੀ ਨਹੀਂ ਹੁੰਦੀ, ਇਹ ਕਿਉਂ? ਜੀ ਡਾਕਟਰ ਸਾਹਿਬ।
ਵੀਰ ਇੰਦਰਪਾਲ ਸਿੰਘ ਜੀ ਦਾ ਬਹੁਤ-ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਕੈਲਗਰੀ ਤੋਂ ਲਿਖਿਆ।
ਜੀ।
ਇਹ ਉਹਨਾਂ ਦੀ ਕਾਫੀ ਦਿਨ ਪਹਿਲਾਂ ਦੀ ਲਿਖਤ ਹੈ, ਉਦੋਂ ਕਾਫੀ ਖਬਰਾਂ ਦੇ ਵਿੱਚ ਵੀ ਸੀ ਔਰ ਕੈਨੇਡਾ 'ਚ ਵੀ ਜਿਵੇਂ ਜਸਟਿਨ ਟਰੂਡੋ ਨੇ 25,000 ਸੀਰੀਅਨ ਰਿਫਿਊਜੀਜ਼ ਨੂੰ ਲੈਣ ਦੀ ਗੱਲ ਕੀਤੀ ਹੈ, ਪਹਿਲਾ ਬੈਚ ਉੱਥੇ ਆਇਆ।
ਜੀ।
ਔਰ ਇਹਨਾਂ ਨੇ ਮੁੱਖ ਤੌਰ ਦੇ ਉੱਤੇ ਇਹੀ ਪੁੱਛਿਆ ਕਿ ਵੀ ਇਹ ਜਿਹੜਾ ਪ੍ਰਵਾਸੀ ਕ੍ਰਾਈਸਿਸ ਹੈ, ਕਿਉਂਕਿ ਮੈਂ ਫਿਗਰ ਵੀ ਦੇਖ ਰਿਹਾ ਸੀ ਕਿ ਇਸ ਪਿਛਲੇ ਸਾਲ 'ਚ ਆਮ ਨਾਲੋਂ ਸ਼ਾਇਦ 4 ਗੁਣਾ ਜ਼ਿਆਦਾ ਇਨ ਮਿਲੀਅਨਸ ਰਿਫਿਊਜੀ ਯੂਰਪ ਦੇ ਵਿੱਚ ਆਏ ਨੇ। ਈਵਨ ਇਸ ਰਿਫਿਊਜੀ ਕ੍ਰਾਈਸਿਸ ਨੇ ਉਹਨਾਂ ਦੇ ਰਿਲੇਸ਼ਨਸ਼ਿਪ ਨੂੰ ਵੀ, ਆਪਸੀ ਦੇਸ਼ਾਂ ਨੂੰ, ਈਵਨ ਯੂਰਪੀਅਨ ਯੂਨੀਅਨ ਨੂੰ ਵੀ ਟੁੱਟਣ ਕੰਢੇ ਲੈ ਆਂਦਾ ਸੀ। ਹਾਲਾਂ ਫਾਈਨਲੀ ਉਹਨਾਂ ਨੇ ਕੁਝ ਵਰਕਆਊਟ ਕਰਕੇ ਟਰਕੀ ਨੂੰ ਐਕਸਟਰਾ ਹੈਲਪ ਦੇ ਕੇ ਬਹੁਤ ਸਾਰੇ ਟਰਕੀ 'ਚ ਸੈਟਲ ਕੀਤੇ ਨੇ। ਕਈ ਮੁਲਕਾਂ ਨੇ ਆਪਣੇ ਬਾਰਡਰ ਬੰਦ ਕਰ ਦਿੱਤੇ ਸੀ, ਕਿਉਂਕਿ ਯੂਰਪੀਅਨ ਯੂਨੀਅਨ ਦਾ ਕਨਸੈਪਟ ਹੀ ਸਾਰਾ ਉਸ ਦੇ ਨਾਲ ਜੁੜਿਆ ਹੋਇਆ ਕਿ ਫ੍ਰੀ ਬਾਰਡਰਸ ਬਿਨਾਂ ਵੀਜ਼ੇ ਤੋਂ।
ਜੀ।
ਪਰ ਇਹਨਾਂ ਦਾ ਫੋਕਸ ਇਹ ਹੈ ਵੀ ਇਹ ਸਾਡੇ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ, ਔਰ ਇਹਨਾਂ ਦਾ ਇਹ ਕਹਿਣਾ ਹੈ ਵੀ ਸਾਡੇ ਹਥਿਆਰਬੰਦ ਸੰਘਰਸ਼, ਕਿਉਂਕਿ ਜਿਸ ਚੋਂ ਫਿਰ ਰਿਫਿਊਜੀ ਬਣਦੇ ਨੇ, ਜਿਵੇਂ syria, ਲੀਬੀਆ, ਇਰਾਕ ਵਗੈਰਾ 'ਚ ਹੋਇਆ, ਵੀ ਇਹ ਉਹਨਾਂ ਨੂੰ ਵੀ ਸਪੋਰਟ ਨਹੀਂ ਕਰਦੇ ਫਿਰ ਜਾਂ ਕਰਨਗੇ ਔਰ ਸਾਨੂੰ ਇਹ ਸੈਟਬੈਕ ਹੋਏਗਾ। ਔਰ ਬਾਕੀ ਉਹਨਾਂ ਨੇ ਕਿਹਾ ਵੀ ਜਿਵੇਂ ਕੁਝ ਫੋਟੋਆਂ ਇਹ ਅਸਰਦਾਰ ਹੁੰਦੀਆਂ ਨੇ ਕਿ ਕਿਸ ਕਿਸਮ ਦੀ ਹਿੰਸਾ ਹੈ, ਪਰ ਇਹ ਵੀ ਤਾਂ ਬੇਗੁਨਾਹ ਨੂੰ ਮਾਰਦੇ ਨੇ।
ਦੇਖੋ, ਅਸੀਂ ਸਮਝਦੇ ਹਾਂ ਵੀ ਆਲਰੇਡੀ ਜਦੋਂ ਤੋਂ 9/11 ਹੋਇਆ, ਉਸ ਤੋਂ ਬਾਅਦ ਦੇ ਜਿੰਨੇ ਵੀ ਪ੍ਰਭਾਵ ਨੇ, ਪੋਲੀਟੀਕਲੀ ਹੋਣ ਜਾਂ ਔਨ the streets ਹੋਣ, ਜੋ ਹੇਟ ਕ੍ਰਾਈਮ ਦੇ ਨਾਂ ਥੱਲੇ ਯੂਰਪ ਦੇ ਵਿੱਚ ਵੀ, ਅਮਰੀਕਾ ਔਰ ਸਾਰੇ ਪਾਸੇ ਵਾਪਰਦੇ ਨੇ, ਨਾਰਥ ਅਮਰੀਕਾ 'ਚ, ਅਸੀਂ ਤਾਂ ਹਰ ਪਾਸਿਓਂ ਹੀ ਜਿਹੜਾ ਉਸ ਲਈ ਸਫਰ ਕਰ ਰਹੇ।
ਜੀ
ਹਾਲਾਂਕਿ ਇਹਨੂੰ ਮੈਂ ਬਲੈਸਿੰਗ ਇਨ ਡਿਸਗਾਈਜ਼ ਹਮੇਸ਼ਾ ਕਹਿੰਦਾ ਕਿ ਇਹਦੇ ਚੋਂ ਬੇਸ਼ੱਕ ਸਾਡੀ ਸਫਰਿੰਗ ਵੀ ਹੈ, ਹੇਟ ਕ੍ਰਾਈਮ ਵੀ ਹੈ, ਪਰ ਇਹਦੇ ਚੋਂ ਸਾਡੀ ਪਛਾਣ ਵੀ ਨਿਕਲੀ ਹੈ। ਔਰ ਜਿਵੇਂ ਅੱਜ ਅਸੀਂ ਅਸਰਟ ਕਰਦੇ ਹਾਂ ਜਾਂ ਸਾਡੀ ਇੱਕ ਵੱਖਰੀ ਪਛਾਣ ਸਿੱਖ ਦੇ ਨਾਤੇ, ਜੇ ਕੁਝ ਹੇਟ ਕ੍ਰਾਈਮ ਕਰਨ ਵਾਲੇ ਨੇ ਤੇ ਬਹੁਤ ਮਜ਼ਬੂਤੀ ਨਾਲ ਸਾਡੇ ਨਾਲ ਹਮਦਰਦੀ ਕਰਨ ਵਾਲੇ ਵੀ, ਔਰ ਸਿੱਖੀ ਪ੍ਰਚਾਰ ਦੀ ਗੱਲ ਵੀ ਇਹ ਸਾਰੇ ਦੇ ਵਿੱਚ ਹੋਈ ਹੈ।
ਜੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਇੱਕ ਦਹਿਸ਼ਤਗਰਦੀ ਦਾ ਇੱਕ ਡਰ ਖੌਫ ਬਣ ਗਿਆ, ਉਸ ਨੂੰ ਇੰਡੀਅਨ ਰੂਲਰਸ ਨੇ ਆਪਣੇ ਹਿੱਤਾਂ ਦੇ ਲਈ ਪੂਰੀ ਤਰ੍ਹਾਂ ਵਰਤਿਆ ਔਰ ਵਰਤ ਰਹੇ ਨੇ, ਕਿ ਉਹ ਉਹਦੇ ਥੱਲੇ ਈਵਨ ਯੂਰਪੀਅਨ ਕੰਟਰੀਜ਼ ਨੂੰ ਮਿਸ ਇਨਫੋਰਮੇਸ਼ਨ ਦੇ ਕੇ ਔਰ ਦਹਿਸ਼ਤਗਰਦ ਹੋਣ ਦਾ ਜਿਹੜਾ ਹੈ ਕਿ ਭਾਈ ਅਸੀਂ ਦੇਖੋ ਸਫਰ ਕਰ ਰਹੇ ਹਾਂ, ਸਾਡੀ ਵੀ ਪਾਰਲੀਮੈਂਟ ਤੇ ਹਮਲਾ ਹੋਇਆ ਔਰ ਸਿੱਖ ਜਿਹੜੇ ਨੇ ਬਾਹਰ ਇਹ punjab ਦੇ ਵਿੱਚ ਭੜਕਾਹਟ ਪੈਦਾ ਕਰ ਰਹੇ ਨੇ ਔਰ ਅੱਗੋਂ ਹੋਏਗਾ। ਔਰ ਉਸ ਦਾ ਹੀ ਨਤੀਜਾ ਹੈ ਕਿ ਭਾਈ ਜਿਸ ਤਰੀਕੇ ਨਾਲ ਇਹਨਾਂ ਨੇ ਭਾਈ ਜਗਤਾਰ ਸਿੰਘ ਤਾਰਾ ਨੂੰ ਥਾਈਲੈਂਡ ਤੋਂ ਖੜਿਆ ਔਰ ਹੁਣ ਭਾਈ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੂੰ ਪੁਰਤਗਾਲ 'ਚ ਜਿਹੜੇ ਆਪਣੇ ਪਰਿਵਾਰ ਦੇ ਨਾਲ ਛੁੱਟੀਆਂ ਬਿਤਾਉਣ ਗਏ ਹੋਏ ਸਨ, ਉਹਨਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਹੋਇਆ ਵਾਪਸ ਖੜਨ ਦੇ ਲਈ। ਸੋ ਇਹ ਸਾਰੇ ਪ੍ਰਭਾਵ ਹੀ ਨੇ, ਕਿਉਂਕਿ ਅਲਟੀਮੇਟਲੀ ਜਿਸ ਕਿਸਮ ਦੀ ਦਹਿਸ਼ਤਗਰਦੀ ਅੱਜ ਹੈ, ਇਹੋ ਜਿਹਾ, ਕਿਉਂਕਿ ਵਰਲਡ ਜੇ ਗਲੋਬਲ ਵਿਲੇਜ ਹੈ ਤੇ ਉਹਦਾ ਪ੍ਰਭਾਵ ਵੀ ਉਹੀ। ਅਦਰਵਾਈਜ਼ ਮਿਡਲ ਈਸਟ ਜਾਂ ਦੂਸਰੇ ਚੋਂ ਜਿਸ ਤਰੀਕੇ ਨਾਲ ਰਿਫਿਊਜੀਆਂ ਦਾ ਪ੍ਰਵਾਸ ਹੋ ਰਿਹਾ, ਜੇ ਇਸ ਤੋਂ ਪਹਿਲਾਂ ਦਾ ਹਾਲ ਹੁੰਦਾ ਤੇ ਉੱਥੋਂ ਹੀ 10 ਮੀਲ ਦੂਰ ਕਿਸੇ ਹੋਰ ਥਾਂ ਦੇ ਉੱਤੇ ਟੈਂਟ ਲਾ ਦਿੰਦੇ ਨੇ, ਜਿਵੇਂ ਫਲਸਤੀਨੀਆਂ ਨੂੰ ਉਹਨਾਂ ਦੀ ਆਪਣੀ ਧਰਤੀ ਦੇ ਉੱਤੇ ਹੀ ਜਿਹੜਾ ਰਿਫਿਊਜੀ ਬਣਾਇਆ ਹੋਇਆ।
ਜੀ।
ਲੇਕਿਨ ਹੁਣ ਕਿਉਂਕਿ ਦੁਨੀਆ ਇਸ ਕਿਸਮ ਦੀ ਇੱਕ ਦੂਜੇ ਨਾਲ ਜੁੜੀ ਹੋਈ ਆ, ਉਹ ਵੀ ਉੱਥੋਂ ਤੁਰਦੇ ਨੇ, ਮਿਡਲ ਈਸਟ ਤੋਂ ਆ ਕੇ ਯੂਰਪ ਦੇ ਵਿੱਚ ਹੀ ਆਪਣਾ ਟਿਕਾਣਾ ਬਣਾਉਂਦੇ ਨੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਸਾਡੇ ਲਈ ਵੈਸੇ ਵੀ, ਕਿਉਂਕਿ ਜਦੋਂ ਇੱਕ ਜ਼ੀਨੋਫੋਬੀਆ ਟਰਮ ਮੈਂ ਅਕਸਰ ਇਸਤੇਮਾਲ ਕਰਦਾ, ਇੱਕ ਨਫ਼ਰਤ ਵੀ ਹੈ, ਲੋਕਾਂ ਦੀ ਇਕਨੋਮੀ ਅਸਰ ਹੋਈ ਹੈ ਦੇਸ਼ਾਂ ਦੀ, ਤੇ ਉਹਨਾਂ ਨੂੰ ਵੀ ਲੱਗਦਾ ਹੈ ਵੀ ਸਾਡੀ ਇਸ ਮੰਦਹਾਲੀ ਦਾ ਜਿਹੜਾ ਕਾਰਨ ਹੈ ਇਹ ਲੋਕ ਨੇ।
ਜੀ,
ਔਰ ਇਹਦੇ ਅਸੀਂ ਦੇਖਦੇ ਹਾਂ ਵੀ ਇਟਲੀ ਹੋਏ, ਈਵਨ ਜਰਮਨੀ ਹੋਏ, ਦੂਸਰੇ ਮੁਲਕਾਂ ਦੇ ਵਿੱਚ ਸਪੇਨ ਹੋਏ, ਆਰਥਿਕਤਾ ਦਾ ਬਹੁਤ ਮਾੜਾ ਹਾਲ ਹੈ, ਕੋਈ ਜੌਬ ਨਹੀਂ ਨੇ, ਤੇ ਬਾਹਰਲਿਆਂ ਨੂੰ ਕਿਹਨੇ ਦੇਣੇ ਨੇ ਫਿਰ ਜੇ ਆਪਣੇ ਨਹੀਂ?
ਜੀ
ਸੋ ਆਪਣੇ ਵੀ ਲੋਕ ਜਿਹੜੇ ਉੱਥੋਂ ਵੀ ਸਭ ਕੁਝ ਵੇਚ ਬਚਾ ਕੇ, ਛੱਡ ਛਡਾ ਕੇ, ਏਜੰਟਾਂ ਦੇ ਸਿਰ ਤੇ ਆ ਕੇ ਇੱਥੇ ਰਿਫਿਊਜੀ ਸਟੇਟਸ ਲੈਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪੇਪਰ ਮਿਲ ਵੀ ਗਏ, ਪੱਕੇ ਵੀ ਹੋ ਗਏ, ਜੌਬ ਨਹੀਂ ਨੇ।
ਜੀ ਜੀ।
ਸੋ ਕੁੱਲ ਮਿਲਾ ਕੇ ਪੋਲੀਟੀਕਲੀ ਤਾਂ ਜ਼ਾਹਰ ਹੈ ਕਿ ਵੀ ਅਸੀਂ ਕਿਤੇ ਐਗਜ਼ਿਸਟ ਵੀ ਨਹੀਂ ਕਰਦੇ ਇਸ ਸਾਰੇ 'ਚ। ਔਰ ਜਿਹੜਾ ਇੰਡੀਅਨ ਸਿਸਟਮ ਹੈ, ਇਸ ਨੇ ਇਸ ਸਾਰੇ ਦਾ ਬਹੁਤ ਫਾਇਦਾ ਚੱਕਿਆ। ਉਹ ਜਿਹੜੇ ਆਪ ਦਹਿਸ਼ਤਗਰਦ ਨੇ, ਜਿਹਨੇ ਆਪ ਹਜ਼ਾਰਾਂ ਮੁਸਲਮਾਨ ਮਾਰੇ ਨੇ, ਔਰ ਜਿਹੜੀ ਸਭ ਤੋਂ ਵੱਡੀ ਜੇ ਦੁਨੀਆ ਦੀ ਇਸ ਵੇਲੇ ਕੋਈ ਦਹਿਸ਼ਤਗਰਦ ਤਨਜ਼ੀਮ ਹੈ ਜਾਂ ਜਮਾਤ ਹੈ ਤੇ RSS ਹੈ। ਲੇਕਿਨ ਉਹ ਸਭ ਤੋਂ ਜ਼ਿਆਦਾ ਜਿਵੇਂ ਚੋਰ ਜਿਹੜੇ ਲੋਕ ਚੋਰ ਫੜਨ ਨੂੰ ਦੌੜੇ, ਚੋਰ ਚੋਰ ਕਰ ਰਹੇ ਨੇ, ਚੋਰ ਉਹਨਾਂ ਦੇ ਵਿੱਚ ਰਲ ਕੇ ਸਭ ਤੋਂ ਉੱਚਾ ਬੋਲ ਰਿਹਾ, ਚੋਰ ਚੋਰ। ਹੁਣ ਲੋਕ ਦੇਖ ਰਹੇ ਨੇ ਚੋਰ ਕਿੱਥੇ ਗਿਆ, ਉਹ ਤਾਂ ਉਹਨਾਂ 'ਚ ਹੈ। ਸੋ ਇਹੀ ਹਾਲ ਇਹਨਾਂ ਦਾ। ਵੀਰਿੰਦਰਪਾਲ ਸਿੰਘ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਨਾਲ ਲੈਣਾ ਬ੍ਰੇਕ।